ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
This is Channels Television's breaking news.
ਨਮਸਕਾਰ ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਐਸ ਕੇ ਸਕਸੈਨਾ ਦਾ ਪਿਆਰ ਭਰਾ ਨਮਸਕਾਰ। ਦੋਸਤੋ, ਅਸੀਂ ਜਲੰਧਰ ਸ਼ਹਿਰ ਦੀ ਗੱਲ ਕਰਾਂਗੇ, ਗੱਲ ਕਰਾਂਗੇ 80 ਨੰਬਰ ਵਾਰਡ ਦੀ, ਅਸੀਂ ਗੱਲ ਕਰਾਂਗੇ ਵਿਪਨ ਸ਼ਰਮਾ ਗੋਲਡੀ। ਗੋਲਡੀ ਜੀ, ਵਿਪਨ ਸ਼ਰਮਾ ਦੀ ਗੱਲ ਕਰਾਂਗੇ, ਕਿਸ ਤਰੀਕੇ ਦੇ ਨਾਲ ਬੀਜੇਪੀ ਚ ਕਿੰਨੇ ਲੰਬੇ ਸਮੇਂ ਤੋਂ ਆਪਣੀਆਂ ਸੇਵਾ ਨਿਭਾ ਰਹੇ ਹਨ। ਅੱਜ ਜੋ ਨਗਰ ਨਿਗਮ ਦੇ ਕੌਂਸਲਰ ਦੀ ਜੋ ਟਿਕਟ ਵਜੋਂ ਨਿਵਾਜੇ ਗਏ ਹਨ, ਕਿਸ ਤਰੀਕੇ ਦੇ ਨਾਲ ਸਮੱਸਿਆ ਨੂੰ ਲੈ ਕੇ ਜੋ ਜਨਤਾ ਦੇ ਵਿੱਚ ਪਹੁੰਚਣਾ। ਗੋਲਡੀ ਜੀ, ਸਭ ਤੋਂ ਪਹਿਲਾਂ ਤੁਹਾਡਾ Aaj Tak Aamne Saamne ਚ ਬਹੁਤ ਬਹੁਤ ਸਵਾਗਤ ਹੈ। ਤਾਂ ਕਿਵੇਂ ਦਾ ਲੱਗ ਰਿਹਾ ਕਿ ਤੁਹਾਨੂੰ ਅੱਜ ਫਿਰ ਜਨਤਾ ਮੌਕਾ ਦੇ ਰਹੀ ਹੈ ਕਿ ਉਹਨਾਂ ਦੀ ਸਮੱਸਿਆ ਨੂੰ ਹੱਲ ਕਰਨ ਦਾ? ਪਹਿਲਾਂ ਦੱਸੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਮੈਨੂੰ ਜਿਹੜਾ ਪਾਰਟੀ ਨੇ ਮਾਣ ਬਖਸ਼ਿਆ, 80 ਨੰਬਰ ਤੋਂ ਟਿਕਟ ਦਿੱਤੀ ਹੈ ਜੀ। ਪਹਿਲੇ ਤਾਂ ਪਾਰਟੀ ਦਾ ਬਹੁਤ ਸ਼ੁਕਰੀਆ।
ਗੋਲਡੀ, ਦੱਸੋ ਤੁਸੀਂ ਪਹਿਲਾਂ ਕਿ ਤੁਸੀਂ 80 ਨੰਬਰ ਵਾਰਡ ਤੋਂ ਚੁਣਾਵ ਲੜਦੇ ਪਏ ਹੋ, ਤੁਹਾਨੂੰ ਇਸ ਤਰ੍ਹਾਂ ਦੀਆਂ ਕਿਹੜੀਆਂ ਸਮੱਸਿਆ ਲੱਗੀਆਂ ਜਿਹੜੀ 80 ਨੰਬਰ ਵਾਰਡ ਦੇ ਵਿੱਚ ਜਿਹੜੀਆਂ ਤੁਹਾਨੂੰ ਲੱਗਦਾ ਕਿ ਕਮੀਆਂ ਬੜੀਆਂ ਲੰਬੇ ਸਮੇਂ ਤੋਂ ਜਿਹੜੀਆਂ ਅੱਜ ਤੱਕ ਕਿਸੇ ਪਾਰਟੀ ਨੇ ਦੂਰ ਨਹੀਂ ਕੀਤੀਆਂ, ਤੁਸੀਂ ਦੂਰ ਕਰਨਾ ਚਾਹੁੰਦੇ ਹੋ, ਕਮੀਆਂ ਦੱਸੋ ਕੀ ਹੈ?
ਪਹਿਲੇ ਤਾਂ ਅੰਡਰ ਬ੍ਰਿਜ ਦੇ ਥੱਲੇ ਨਾ ਲਾਈਟ ਹੈ, ਰਾਤੀ ਖੋਹਬਾਜੀ ਬਹੁਤ ਹੈ ਇੱਥੋਂ ਦੇ ਲੋਕ ਪਰੇਸ਼ਾਨ ਬਹੁਤ ਹੈ।
ਜੀ।
1 ਨੰਬਰ ਥਾਣਾ ਪਹਿਲੇ ਹੁੰਦਾ ਸੀ ਇੱਥੇ ਜੀ। ਉਹ ਥਾਣਾ ਨੰਬਰ ਹੁਣ ਇਹ ਇਲਾਕਾ 8 ਨੰਬਰ ਵਿੱਚ ਆ ਗਿਆ ਜਿਹੜਾ ਕ੍ਰਾਈਮ ਵਧਣ ਦਾ ਕਾਰਨ ਵੀ ਇਹ ਹੈ ਕਿ ਥਾਣਾ ਦੂਰ ਚਲੇ ਗਿਆ, ਸੁਣਵਾਈ ਹੈ ਨਹੀਂ ਕਿਤੇ ਪੁਲਿਸ ਦੀ।
ਜੀ।
ਇਹ ਸਾਰਾ ਸ਼ਿਵ ਨਗਰ ਵਾਲਿਆਂ ਨੂੰ ਇਹਦਾ ਜ਼ਿਆਦਾ
ਬਿਲਕੁਲ
ਘਾਟ ਹੈ।
ਕੀ ਲੱਗਦਾ ਕਿ ਜਿਹੜੇ ਜਲੰਧਰ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਕੂੜੇ ਦੇ ਜੋ ਢੇਰ ਡੰਪ ਤੁਹਾਨੂੰ ਮਿਲਦੇ ਪਏ ਨੇ, ਇਹ ਕੀ ਅਫਸਰਸ਼ਾਹੀ ਦੀ ਨਾਕਾਮੀ ਜਾਂ ਸਰਕਾਰ ਦੀ ਨਾਕਾਮੀ ਕਹਿ ਸਕਦੇ ਅਸੀਂ?
ਪਹਿਲੇ 17 ਚ ਕਾਂਗਰਸ ਆਈ, ਉਸ ਤੋਂ ਪਹਿਲੇ ਬੀਜੇਪੀ ਨੇ ਡਿਵੈਲਪਮੈਂਟ ਜਿੰਨੀ ਕੀਤੀ ਭੰਡਾਰੀ ਸਾਹਿਬ ਨੇ, ਉਸ ਤੋਂ ਬਾਅਦ ਕੋਈ ਡਿਵੈਲਪਮੈਂਟ ਨਹੀਂ ਹੋਈ 17 ਤੋਂ ਬਾਅਦ। ਨਾ ਉਹਨਾਂ ਦੇ ਮੇਅਰ ਨੇ ਕੋਈ ਕੰਮ ਕੀਤਾ, ਨਾ ਉਹਨਾਂ ਦੇ ਕੌਂਸਲਰਾਂ ਨੇ ਕੰਮ ਕੀਤਾ। ਉਸ ਤੋਂ ਬਾਅਦ ਸਰਕਾਰ ਆ ਗਈ ਆਪ ਦੀ।
ਬਿਲਕੁਲ।
ਉਹਨਾਂ ਨੇ ਵੀ ਕੋਈ ਬਿਲਕੁਲ ਹੀ ਭੱਠਾ ਬਿਠਾ ਦਿੱਤਾ ਕਾਰਪੋਰੇਸ਼ਨ ਦੇ ਇਲੈਕਸ਼ਨ ਲੇਟ ਕਰ ਦਿੱਤੇ।
ਜੀ। ਜੀ ਜੀ ਬਿਲਕੁਲ।
ਉਹਦੇ ਕਰਕੇ ਕੋਈ ਹੈ ਹੀ ਨਹੀਂ, ਵਿਵਸਥਾ ਹੀ ਹੈ ਨਹੀਂ ਕਿਸੇ ਦੀ, ਨਾ ਕੂੜੇ ਚੱਕਣ ਵਾਲੇ ਦੀ, ਨਾ ਸਫਾਈ ਦੀ। ਸੜਕਾਂ ਟੁੱਟੀਆਂ ਪਈਆਂ, ਸਾਰਾ ਸ਼ਹਿਰ ਦਾ ਬੇੜਾ ਗਰਕ ਹੋ ਗਿਆ।
ਕੀ ਜੇ ਨਗਰ ਨਿਗਮ ਕੋਲ ਸਟਾਫ ਨਹੀਂ ਆਨੀ ਹੈ, ਸਫਾਈ ਕਰਮਚਾਰੀ ਨਹੀਂ ਹੈਗੀ ਜਾਂ ਕੰਮ ਕਰਨਾ ਨਹੀਂ ਚਾਹੁੰਦੇ?
Will power ਹੈ ਨਹੀਂ, will power ਹੈ ਨਹੀਂ ਇਹਨਾਂ ਕੋਲ, ਸਰਕਾਰਾਂ ਕੋਲ।
ਕਿ ਇਹ ਕੰਮ ਕਿੱਦਾਂ ਕਰਾਣਾ, ਕਿੱਦਾਂ ਨਹੀਂ। ਸਿਰਫ ਆਪਣਾ ਭ੍ਰਸ਼ਟਾਚਾਰ ਹੀ ਹੈ। ਆਪ ਕਹਿ ਕੇ ਆਈ ਸੀ ਕਿ ਅਸੀਂ ਭ੍ਰਸ਼ਟਾਚਾਰ ਮਿਟਾਵਾਂਗੇ, ਹੁਣ ਭ੍ਰਸ਼ਟਾਚਾਰ ਦੁੱਗਣਾ ਹੋ ਗਿਆ। ਜਿਹੜਾ ਕਹਿੰਦਾ ਸੀ ਅੱਗੇ ਮੈਨੂੰ 500 ਰੁਪਇਆ ਦਿਓ, ਉਹ ਇਸ ਟਾਈਮ 1000 ਰੁਪਇਆ ਮੰਗਦਾ। ਹਰ ਬੰਦਾ ਭ੍ਰਸ਼ਟਾਚਾਰ ਨਹੀਂ, ਆਪ ਪੈ ਰੇਟ ਵੱਧ ਗਏ ਆ। ਉਹਨਾਂ ਦੇ ਐਮਐਲਏ ਪੈਸੇ ਮੰਗਦੇ ਪਏ ਆ। ਕਿਤੇ ਚਲੇ ਜਾਓ, ਸਾਰਾ ਭ੍ਰਸ਼ਟਾਚਾਰ ਇੰਨਾ ਜ਼ਬਰਦਸਤ ਹੋ ਰਿਹਾ, ਪੁੱਛੋ ਹੀ ਨਾ ਕੁਛ। ਕਿਸੇ ਬੰਦੇ ਦੀ ਸੁਣਵਾਈ ਹੈ ਨਹੀਂ। ਕਾਰਪੋਰੇਸ਼ਨ ਏਦਾਂ ਉਜੜਿਆ ਪਿਆ, ਪੁੱਛੋ ਹੀ ਨਾ ਕੁਛ।
ਭ੍ਰਸ਼ਟਾਚਾਰ ਨੂੰ ਰੋਕਣ ਦੇ ਲਈ ਤੇ ਕਈ ਤੁਹਾਡੇ ਵੱਲੋਂ, ਬੀਜੇਪੀ ਸਰਕਾਰ ਵੱਲੋਂ ਵੀ, ਹੋਰ ਬੀਜੇਪੀ ਅਹੁਦਿਆਂ ਵੱਲੋਂ ਵੀ ਕਈ ਮੰਗ ਪੱਤਰ ਦਿੱਤੇ ਗਏ ਨੇ ਕਿ ਭ੍ਰਸ਼ਟਾਚਾਰ ਜੋ ਸਿਟੀ ਘੁਟਾਲੇ ਨੂੰ, ਸਮਾਰਟ ਸਿਟੀ ਘੁਟਾਲੇ ਨੂੰ ਲੈ ਕੇ ਕਈ ਮੰਗ ਪੱਤਰ ਦਿੱਤੇ ਗਏ ਨੇ। ਹਜੇ ਕਿ ਸੈਂਟਰ ਵਿੱਚ ਵੀ ਤੁਸੀਂ ਹੋ ਬੀਜੇਪੀ, ਉੱਪਰ ਵੀ ਬੀਜੇਪੀ ਨੇ, ਤੇ ਉਹਨਾਂ ਘੁਟਾਲਿਆਂ ਤੇ, ਉਹਨਾਂ ਐਪਲੀਕੇਸ਼ਨਾਂ ਤੇ, ਉਹਨਾਂ ਤੇ ਮੰਗਾਂ ਤੇ ਅਜੇ ਤੱਕ ਕੋਈ ਗੌਰ ਹੀ ਨਹੀਂ ਫਰਮਾਈ ਗਈ।
ਸਮਾਰਟ ਸਿਟੀ ਦਾ ਸੈਂਟਰ ਗਵਰਨਮੈਂਟ ਨੇ ਇੰਨਾ ਪੈਸਾ ਦਿੱਤਾ, ਉਹ ਕੋਈ ਇਹਨਾਂ ਨੇ ਵਰਤਿਆ ਹੀ ਨਹੀਂ ਸਹੀ ਤਰੀਕੇ ਨਾਲ। ਸਾਰਾ ਹੀ ਘੁਟਾਲਾ ਹੋ ਗਿਆ। ਦੇਖੋ, ਤੁਸੀਂ ਆਪ ਸ਼ਹਿਰਦਾਰ ਹੋ, ਤੁਸੀਂ ਕਿਹੜਾ ਬਾਹਰੋਂ ਆਏ ਹੋ? ਸੜਕਾਂ ਟੁੱਟੀਆਂ ਪਈਆਂ, ਸਾਰਾ ਕੁਝ। ਅੱਜ ਇਲੈਕਸ਼ਨ ਇਹਨਾਂ ਨੇ ਡਿਕਲੇਅਰ ਕਰਨੇ ਸੀ, ਉਦਾਂ ਹੀ ਲੋਕਾਂ ਦੀਆਂ ਨਜ਼ਰਾਂ 'ਚ ਮਿੱਟੀ ਪਾਈ ਜਾਂਦੇ ਆ ਕਿ ਉਹ ਸੜਕ ਦਾ ਪੈਚ ਕਰ ਦਿੱਤਾ, ਉਹ ਕਰ ਦਿੱਤਾ, ਉਹ ਕਰ ਦਿੱਤਾ, ਕੁਝ ਨਹੀਂ ਹੋ ਰਿਹਾ।
ਠੀਕ ਹੈ, ਅਸੀਂ ਗੱਲ ਕਰੀਏ ਦੋਸਤੋ, ਹੁਣ ਗੱਲ ਕਰਾਂਗੇ 80 ਨੰਬਰ ਵਾਰਡ ਦੀ। ਤੁਹਾਨੂੰ ਕਿਹੜਾ ਲੱਗਦਾ ਕਿ ਪਹਿਲ ਦੇ ਆਧਾਰ ਤੇ ਅਗਰ ਤੁਹਾਨੂੰ ਜਨਤਾ ਤਾਜ ਪਹਿਨਾਉਂਦੀ ਹੈ ਤੇ ਪਹਿਲ ਦੇ ਆਧਾਰ ਤੇ ਤੁਸੀਂ 80 ਨੰਬਰ ਵਾਰਡ ਦੇ ਵਿੱਚ ਕਿਹੜਾ ਕੰਮ ਕਰਵਾਉਣ ਦੀ ਕੋਸ਼ਿਸ਼ ਕਰੋਗੇ ਪਹਿਲ ਦੇ ਆਧਾਰ ਤੇ?
ਇਹਦੀਆਂ ਸੜਕਾਂ ਜਿਹੜੀਆਂ ਟੁੱਟੀਆਂ ਪਈਆਂ ਜੀ, ਸ਼ਿਵ ਨਗਰ ਦੀਆਂ, ਇੰਡਸਟਰੀ ਏਰੀਆ ਦੀਆਂ, ਦਾਦਾ ਕਲੋਨੀ ਦੀਆਂ, ਪਹਿਲ ਦੇ ਆਧਾਰ ਤੇ ਸਫਾਈ, ਜੋ ਕਾਰਪੋਰੇਸ਼ਨ ਦੇ ਕੰਮ ਹੋਣੇ ਚਾਹੀਦੇ, ਉਹ ਹੋਏ ਨਹੀਂ 8-10 ਸਾਲ ਤੋਂ। 8 ਸਾਲ ਹੋ ਗਏ, 5 ਸਾਲ ਉਹ ਲੈ ਗਏ, 2.5-3 ਸਾਲ ਇਹ ਲੈ ਗਏ।
ਬਿਲਕੁਲ, ਬਿਲਕੁਲ।
8 ਸਾਲ ਹੋ ਗਏ, ਕੋਈ ਡਿਵੈਲਪਮੈਂਟ ਨਹੀਂ ਹੈਗੀ, ਉਹਦੇ ਵੱਲ ਧਿਆਨ ਦਿੱਤਾ ਜਾਏਗਾ। ਇੱਕ ਮੇਨ ਮੁੱਦਾ ਜਿਹੜਾ ਪੁਲਿਸ ਦਾ, ਇੱਥੇ ਆਪਣੀਆਂ ਭੈਣ ਭਰਾ ਸਾਰੇ ਨਾ ਕੋਈ ਸੈਰ ਕਰ ਸਕਦਾ ਹੈ।
ਬਿਲਕੁਲ, ਬਿਲਕੁਲ।
ਲੁੱਟ ਖੋਹ ਬਹੁਤ, ਨਾ ਤੁਸੀਂ ਘਰ ਸਾਡੀਆਂ ਮਾਵਾਂ ਬਾਹਰ ਬਹਿ ਸਕਦੀਆਂ, ਧੁੱਪ ਸੇਕ ਸਕਦੀਆਂ, ਕਿਸ ਵੇਲੇ ਕੋਈ ਖੋਹ ਹੋ ਜਾਣੀ ਹੈ, ਕੋਈ ਪਤਾ ਨਹੀਂ।
ਇਹ ਜਿਹੜੇ ਲੁੱਟ ਖੋਹ ਦੀ ਗੱਲ ਕਰੀਏ ਜਾਂ ਮੁੱਦਿਆਂ ਦੀ ਗੱਲ ਕਰੀਏ ਜਾਂ ਕੂੜੇ ਡੰਪਾਂ ਦੇ ਢੇਰ ਜਾਂ ਸਫਾਈ ਨੂੰ, ਇਹ ਸਰ ਪਹਿਲਾਂ ਵੀ ਸੀ ਇਸ ਤਰ੍ਹਾਂ ਕਿ ਹੁਣ ਪਿਛਲੇ 2 ਸਾਲ ਤੋਂ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲ ਰਿਹਾ?
ਪਹਿਲੇ ਕਾਂਗਰਸ ਨੇ ਬੇੜਾ ਗਰਕ ਕਰ ਦਿੱਤਾ, ਹੁਣ ਆਪ ਨੇ ਕਰ ਦਿੱਤਾ।
ਜੀ। ਪੰਜਾਬ
ਤੁਸੀਂ ਵੀ ਜਲੰਧਰ ਰਹਿੰਦੇ ਹੋ, ਨਸ਼ਾ ਕਿੰਨਾ, ਕੋਈ ਵੀ ਸੇਫ ਹੈ ਨਹੀਂ। ਜੇ ਕਹੋ ਮੈਂ ਸੇਫ ਹਾਂ, ਮੈਂ ਸਕੂਟਰ ਤੇ ਜਾਂਦਾ, ਦਾਤ ਰੱਖਦੇ ਆ, ਲਿਆ ਬਈ। ਦਾਤ ਪਹਿਲੇ ਮਾਰਦੇ ਆ, ਖੋਹ ਬਾਅਦ ਵਿੱਚੋਂ ਕਰਦੇ ਆ।
ਵਿਪਨ ਜੀ, ਫਿਰ ਅਸੀਂ ਕਹਿ ਸਕਦੇ ਹਾਂ ਕਿ ਜਨਤਾ ਦੇ ਵਿੱਚ ਪੁਲਿਸ ਦਾ ਵੀ ਡਰ ਖਤਮ ਹੋ ਚੁੱਕਿਆ।
ਬਿਲਕੁਲ, ਬਿਲਕੁਲ। ਇਹ ਜਦ ਇਹਨਾਂ ਨੇ ਪੈਸੇ ਹੀ ਲੈਣੇ ਐਮਐਲਏ ਨੇ ਪੁਲਿਸ ਆਲਿਆਂ ਤੋਂ, ਤੇ ਫਿਰ ਪੁਲਿਸ ਨੇ ਕੀ ਰਖਵਾਲੀ ਕਰਨੀ?
ਤੇ ਫਿਰ ਪੁਲਿਸ ਦਾ ਜੇ ਕੰਮ ਡਰ ਦੁਨੀਆ 'ਚ ਖਤਮ ਹੋਏਗਾ ਤਾਂ ਫਿਰ ਕੰਮ ਕਿਸ ਤਰੀਕੇ ਨਾਲ ਚੱਲਣਗੇ? ਆਮ ਜਿਹੜੀ ਲੁੱਟ ਖੋਹ ਗੱਲ ਕਰੀਏ ਜਾਂ ਕਿਸੇ ਦੇ ਜੋ ਕ੍ਰਾਈਮ ਦੀ ਗੱਲ ਕਰੀਏ ਜੋ ਵੱਧਦਾ ਜਾ ਰਿਹਾ, ਤੁਹਾਡੇ 80 ਨੰਬਰ ਵਾਰਡ ਦੇ ਵਿੱਚ ਤੁਸੀਂ ਦੱਸੋ, ਪਿਛਲੇ 2-3 ਸਾਲਾਂ ਤੋਂ ਹਾਲਾਤ ਤੁਹਾਨੂੰ ਕੀ ਨਜ਼ਰ ਆ ਰਹੇ ਨੇ?
ਉਹ ਮੇਨ ਤੇ ਇਹਨਾਂ ਦਾ ਜਿਹੜਾ ਥਾਣਾ ਸਾਡਾ 1 ਨੰਬਰ ਇਸ ਇਲਾਕੇ ਨੂੰ ਲੱਗਦਾ ਸੀ, ਉਹ 8 ਨੰਬਰ ਸ਼ਿਫਟ ਕਰ ਦਿੱਤਾ। ਮੈਂ ਪ੍ਰਯਾਸ ਕਰਾਂਗਾ ਗੱਲ ਕਰਕੇ ਕਿ ਇਹਨੂੰ ਵਾਪਸ 1 ਨੰਬਰ ਵਿੱਚ ਲਿਆਇਆ ਜਾਵੇ।
ਠੀਕ ਹੈ।
ਤੇ ਥੋੜਾ ਜਿਹਾ ਉਹਦੇ ਨਾਲ ਕ੍ਰਾਈਮ ਠੀਕ ਹੋਏਗਾ, ਕਿਉਂਕਿ ਪੁਲਿਸ ਆਂਦੀ ਬਹੁਤ ਦੂਰੋਂ, ਉਹ ਟਰਾਂਸਪੋਰਟ ਨਗਰ ਜਾਣਾ ਹੋਵੇ ਤੇ ਬਹੁਤ ਘੰਟਾ ਲੱਗ ਜਾਂਦਾ ਇੱਥੋਂ। ਜੀ। ਰਸ਼ ਹੈ, ਟ੍ਰੈਫਿਕ ਹੈ, ਪੁਲਿਸ ਨੂੰ ਵੀ ਆਣਾ ਹੋਵੇ, ਜੇ ਕਾਲ ਵੀ ਕਰੀਏ ਤਾਂ ਅੱਧੇ ਪੌਣੇ ਘੰਟੇ, ਘੰਟੇ ਬਾਅਦ ਆਂਦੀ ਹੈ।
ਕਿਆ ਜਿੰਨੇ ਵੀ ਚੌਂਕ ਨੇ ਤੁਹਾਡੇ 80 ਨੰਬਰ ਵਾਰਡ ਦੇ ਵਿੱਚ, ਕਿਆ ਰਾਤ ਨੂੰ 12 ਵਜੇ ਨਾਲ 10, 11 ਵਜੇ ਤੋਂ ਬਾਅਦ ਕੋਈ ਪੁਲਿਸ ਦਾ ਕੋਈ ਮੁਲਾਜ਼ਮ ਥਾਣੇ ਚੌਂਕਾਂ 'ਚ ਨਜ਼ਰ ਆਂਦਾ?
ਨਹੀਂ ਜੀ, ਨਹੀਂ, ਨਹੀਂ।
ਕਾਰਨ ਕਿਉਂਕਿ ਟ੍ਰੈਫਿਕ ਦਾ ਕੀ ਕੰਮ ਹੈ ਜਾਂ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਕਿ ਚੌਂਕਾਂ ਦੇ ਵਿੱਚ ਕ੍ਰਾਈਮ ਨੂੰ ਰੋਕਣ ਦੇ ਲਈ ਆਪਣੀ ਕੋਈ ਨਾ ਕੋਈ ਟੀਮ ਗਠਿਤ ਕਰਨੀ ਚਾਹੀਦੀ ਹੈ।
ਇਹ ਵੀ ਕਰਵਾਵਾਂਗੇ ਅਸੀਂ, ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਤੇ ਅਸੀਂ ਜ਼ਰੂਰ ਕਰਾਵਾਂਗੇ।
ਅੱਛਾ, ਗੱਲ ਕਰੀਏ ਅਸੀਂ ਚੌਂਕਾਂ ਦੀ ਗੱਲ ਕਰੀਏ ਕਿ ਚੌਂਕਾਂ ਦੇ ਵਿੱਚ ਕ੍ਰਾਈਮ ਵੱਧਦਾ, ਕ੍ਰਾਈਮ ਕਰਕੇ ਚਲੇ ਜਾਂਦੇ, ਕਿਸੇ ਨੂੰ ਪਤਾ ਕੋਈ ਨਹੀਂ ਲੱਗਦਾ। ਸੀਸੀਟੀਵੀ ਕੈਮਰੇ ਨੂੰ ਲੈ ਕੇ ਪੂਰਾ 80 ਨੰਬਰ ਵਾਰਡ ਕੀ ਕੈਮਰੇ ਦੀ ਕੈਦ ਵਿੱਚ ਲਿਆਂਦਾ ਜਾਵੇਗਾ?
ਪੁਲਿਸ ਕਰਦਾ ਹੀ, ਉਹ ਤੇ ਅਸੀਂ ਕਰਾਂਗੇ ਕੋਸ਼ਿਸ਼ ਕੈਮਰਿਆਂ ਦੀ, ਪਰ ਪੁਲਿਸ ਰਿਪੋਰਟ ਵੀ ਨਹੀਂ ਦਰਜ ਕਰਦੀ, ਕਿਸੇ ਦੀ FIR ਦਰਜ ਨਹੀਂ ਕਰਦੀ। ਉਹਨਾਂ ਦਾ ਆਪਣਾ ਰਿਕਾਰਡ ਗੰਦਾ ਹੁੰਦਾ। ਬਿਲਕੁਲ। ਸੁਣਵਾਈ ਹੈ ਨਹੀਂ ਕਿਤੇ ਆਮ ਲੋਕਾਂ ਦੀ। ਉਹ ਕਿਹਨੂੰ ਕਹਿਣਗੇ ਆਖਰ? ਲੋਕ ਪੁਲਿਸ ਨੂੰ ਹੀ ਕਹਿਣਗੇ ਕਿ ਖੋਹ ਹੋਈ ਹੈ।
ਜੇ ਪੁਲਿਸ ਨਹੀਂ ਆਮ ਜਨਤਾ ਦੇ ਕੰਮ ਕਰੇਗੀ ਤਾਂ ਫਿਰ ਦੱਸੋ ਤੁਸੀਂ, ਦੁਨੀਆ ਦੇ ਵਿੱਚ ਵਿਸ਼ਵਾਸ ਜਿਹੜਾ ਖਤਮ ਹੁੰਦਾ ਜਾ ਰਿਹਾ, ਫਿਰ ਪੁਲਿਸ ਦੇ ਉੱਪਰ, ਪੁਲਿਸ ਨੂੰ ਕਿਸ ਤਰੀਕੇ ਨਾਲ ਸਮਝਾਇਆ ਜਾਏਗਾ ਸਰ?
ਕੋਈ ਨਹੀਂ, ਅਸੀਂ ਇਹ ਉੱਪਰ ਗੱਲ ਕਰਾਂਗੇ, ਪ੍ਰਮਾਤਮਾ ਸਾਨੂੰ ਮੌਕਾ ਦਿੰਦਾ, ਅਸੀਂ ਅੱਗੇ ਵੀ ਕਰਦੇ ਆਏ ਹਾਂ, ਹੁਣ ਵੀ ਕਰਾਂਗੇ ਉੱਪਰ ਗੱਲ।
ਵਿਪਨ ਜੀ, ਮੈਨੂੰ ਲੱਗਦਾ 80 ਨੰਬਰ ਵਾਰਡ ਦੇ ਵਿੱਚ ਕਈ ਬੀਬੀਆਂ ਹੋਣੀਆਂ, ਮਾਤਾਵਾਂ, ਭੈਣਾਂ ਹੋਣੀਆਂ, ਜਿਨ੍ਹਾਂ ਨੇ 2 ਸਾਲ ਪਹਿਲਾਂ ਹਜ਼ਾਰ ਹਜ਼ਾਰ ਰੁਪਏ ਬਦਲੇ ਕੁਝ ਫਾਰਮ ਭਰੇ ਸੀ। ਉਹ ਜਿਹੜੀਆਂ ਮਾਤਾਵਾਂ ਭੈਣਾਂ ਨੂੰ, ਉਹ ਜਿਹੜੇ ਆਮ ਆਦਮੀ ਪਾਰਟੀ ਦਾ ਪੂਰਾ ਸਹਿਯੋਗ ਮਿਲਿਆ ਇਸ ਪ੍ਰਕਾਰ ਦਾ ਕੋਈ?
ਉਹ ਦੇਖੋ ਜੀ, ਸਾਰੇ ਪੰਜਾਬ ਵਿੱਚ ਝੂਠ ਬੋਲ ਕੇ ਸਰਕਾਰ ਆਈ ਹੈ, ਲਾਰੇ ਲਾ ਕੇ ਭੈਣਾਂ ਨੂੰ ਕਹਿ ਰਿਹਾ ਮੈਂ 1000 ਰੁਪਇਆ ਦੇਵਾਂਗੇ, ਉਹ ਕੋਈ ਵੀ ਨਹੀਂ ਏਦਾਂ ਦਾ ਕੋਈ ਵਾਅਦਾ ਇਹਨਾਂ ਨੇ ਦੱਸੋ ਕਿਹੜਾ ਪੂਰਾ ਕੀਤਾ ਅੱਜ ਤੱਕ? ਜੀ। ਲੋਕਾਂ ਨੂੰ ਠੱਗਿਆ ਹੀ ਹੈ। ਆਪ ਨਹੀਂ, ਕਰਪਸ਼ਨ ਦਾ ਘਰ ਹੈ ਸਰਕਾਰ।
ਜੀ। ਅੱਛਾ, ਤੁਸੀਂ ਇਹ ਦੱਸੋ ਕਿ ਤੁਸੀਂ ਕਿੰਨੇ ਸਮੇਂ ਤੋਂ ਇਸ ਰਾਜਨੀਤਿਕ ਵਿੱਚ ਆਪਣਾ ਜੋ ਵਰਕਿੰਗ ਕਰ ਰਹੇ ਹੋ?
ਮੈਂ ਬਚਪਨ ਤੋਂ ਹੀ RSS ਨਾਲ ਜੁੜਿਆ ਹੋਇਆ ਹਾਂ।
ਜੀ, ਜੀ।
ਮੈਂ 17 ਸਾਲ ਦੀ ਉਮਰ ਵਿੱਚ ਅਯੋਧਿਆ 'ਚ ਬਾਬਰੀ ਢਾਂਚਾ ਢਾਣ ਗਿਆ ਸੀ। ਜੀ। ਬਸ ਉਸ ਤੋਂ ਬਾਅਦ ਐਕਟਿਵ ਹੀ ਹਾਂ ਜ਼ਿੰਦਗੀ ਵਿੱਚ।
ਗੋਲਡੀ ਜੀ, ਜਨਤਾ ਪੁੱਛਣਾ ਚਾਹੁੰਦੀ ਹੈ, ਇਸ ਟਾਈਮ ਜੋ ਜਲੰਧਰ ਦੇ ਹਾਲਾਤ ਬਣ ਚੁੱਕੇ ਨੇ, ਰਾਤੋਂ ਰਾਤ ਟਿਕਟਾਂ ਕੱਟੀਆਂ ਜਾ ਰਹੀਆਂ, ਰਾਤੋਂ ਰਾਤ ਟਿਕਟਾਂ ਮਿਲਦੀਆਂ ਜਾ ਰਹੀਆਂ, ਤੁਹਾਨੂੰ ਆਪਣੀ ਟਿਕਟ ਲੈਣ ਵਾਸਤੇ ਕਿਹੜੇ ਕਿਹੜੇ ਪਾਪੜ ਵੇਲਣੇ ਪਏ?
ਮੈਨੂੰ ਕੋਈ ਪਾਪੜ ਨਹੀਂ ਵੇਲਣਾ ਪਿਆ, ਨਾ ਮੈਨੂੰ ਪਤਾ ਸੀ ਮੈਨੂੰ ਟਿਕਟ ਮਿਲਣੀ ਹੈ। ਮੈਨੂੰ ਤੇ ਫੋਨ ਆਇਆ ਕਿ ਤੁਹਾਨੂੰ ਟਿਕਟ ਦਿੱਤੀ ਹੈ, ਇਲੈਕਸ਼ਨ ਲੜੋ ਜਾ ਕੇ।
ਜੀ ਗੋਲਡੀ ਜੀ।
ਭੰਡਾਰੀ ਸਾਹਿਬ ਦਾ ਫੋਨ ਆਇਆ ਕਿ ਇਲੈਕਸ਼ਨ ਲੜੋ ਜੀ ਚੱਲ ਕੇ। ਮੈਂ ਆ ਗਿਆ ਜੀ।
ਮਤਲਬ ਤੁਸੀਂ ਜਨਤਾ ਦੇ ਵਿੱਚ ਪਹਿਲਾਂ ਵੀ ਵਿਚਰਦੇ ਰਹੇ ਹੋ?
ਮੇਰਾ ਸਾਰਾ ਪਰਿਵਾਰ ਜਨਤਾ ਵਿੱਚ ਰਿਹਾ, ਅਸੀਂ ਸੇਵਾ ਕਰਦੇ ਰਹੇ ਹਾਂ। ਅਸੀਂ ਤਾਂ ਦਰੀਆਂ ਵਿਛਾਉਣ ਵਾਲੇ ਸੀ, ਪਾਰਟੀ ਨੇ ਸਾਨੂੰ ਇੱਜ਼ਤ ਬਖਸ਼ੀ ਹੈ।
ਜੀ।
ਹਾਈ ਕਮਾਨ ਦਾ ਕਿਵੇਂ ਧੰਨਵਾਦ ਕਰਦੇ ਹੋ? ਕੀ ਇਹ ਲੱਗਦਾ ਹਾਈ ਕਮਾਨ ਨੇ ਤੁਹਾਡਾ ਵਧੀਆ ਤਰੀਕੇ ਨਾਲ ਜੋ ਅੱਛੇ ਤੁਹਾਨੂੰ ਮਾਨ ਸਨਮਾਨ ਦਿੱਤਾ?
ਭੰਡਾਰੀ ਸਾਹਿਬ ਨੇ ਬਹੁਤ ਵਧੀਆ ਇੱਜ਼ਤ ਮਾਨ ਦਿੱਤੀ। ਜੀ। ਜੋ ਭੰਡਾਰੀ ਸਾਹਿਬ ਨੇ ਕੀਤਾ ਨਾ ਵੈਸੇ 10 ਸਾਲਾਂ ਚ, ਬਹੁਤ ਡਿਵੈਲਪਮੈਂਟ ਕੀਤੀ।
ਜੀ ਜੀ।
ਜੀ। ਸਾਰੀਆਂ ਸੜਕਾਂ ਉਦੋਂ ਦੀਆਂ ਬਣੀਆਂ ਅਕਾਲੀ ਬੀਜੇਪੀ ਸਰਕਾਰ ਵਿੱਚ। ਜੀ। ਉਸ ਤੋਂ ਬਾਅਦ ਕੋਈ ਨਹੀਂ ਸੜਕ ਬਣੀ, ਦੱਸ ਦਿਓ ਕੋਈ ਸੜਕ ਬਣੀ ਹੋਵੇ। ਜੀ। ਅੰਡਰਬ੍ਰਿਜ ਜੋ ਦਿੱਤਾ ਭੰਡਾਰੀ ਸਾਹਿਬ ਨੇ, ਜੀ। ਇਹਨਾਂ ਨੇ 10 ਸਾਲਾਂ ਚ ਉਹਦਾ ਬੇੜਾ ਗਰਕ ਕਰ ਦਿੱਤਾ। ਜੀ। ਮਿੱਟੀ ਡਿੱਗੀ ਜਾਂਦੀ ਹੈ, ਟੱਠੀ ਜਾਂਦਾ ਪਿਆ। ਜੀ। ਕੋਈ ਸਫਾਈ ਹੈ ਨਹੀਂ, ਨਾ ਕੋਈ ਲਾਈਟ ਹੈ। ਤੁਸੀਂ ਦੇਖੋ, ਐਡੀ ਵੱਡੀ ਦੇਣ ਦੇ ਦਿੱਤੀ ਅੰਡਰਬ੍ਰਿਜ। ਬਿਲਕੁਲ। ਕਿੰਨਾ 2-2 ਘੰਟੇ ਲੋਕੀ ਫਾਟਕਾਂ ਤੇ ਖੜੇ ਰਹਿੰਦੇ ਸੀ। ਬਿਲਕੁਲ। ਇਹ ਭੰਡਾਰੀ ਸਾਹਿਬ ਦੀ ਦੇਣ ਹੈ।
ਜੀ ਦੋਸਤੋ, ਅਗਰ 80 ਨੰਬਰ ਵਾਰਡ ਦੀ ਗੱਲ ਕਰੀਏ, ਵਿਪਨ ਸ਼ਰਮਾ ਗੋਲਡੀ ਦੀ ਗੱਲ ਕਰੀਏ, ਭੰਡਾਰੀ ਸਾਹਿਬ ਦੀ ਦੇਣ, ਭੰਡਾਰੀ ਸਾਹਿਬ ਦੇ ਨਾਲ ਇਹਨਾਂ ਦਾ ਪੂਰਾ ਸਹਿਯੋਗ ਮਿਲਿਆ। ਹੁਣ ਆਉਣ ਵਾਲੇ ਸਮੇਂ 'ਚ ਦੇਖਦਾ ਕਿ 10, 15, 20, 10, 11 ਦਿਨਾਂ ਦੇ ਵਿੱਚ ਭੰਡਾਰੀ ਸਾਹਿਬ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਇਸ ਵਾਰਡ ਨੂੰ ਜਿਤਾਉਣ 'ਚ ਵਿਪਨ ਸ਼ਰਮਾ ਗੋਲਡੀ ਦੀ ਕੌਣ ਕੌਣ ਤੇ ਕਿਵੇਂ ਕਿਵੇਂ ਮਦਦ ਕਰਦਾ ਹੈ। ਗੋਲਡੀ ਜੀ, ਚੱਲਦੇ ਚੱਲਦੇ ਇੱਕ ਸਵਾਲ ਹੈ ਜਨਤਾ ਦੇ ਵਿੱਚ, ਜਦੋਂ ਇੱਕ ਇਨਸਾਨ ਰਾਜਨੀਤਿਕ ਨੇਤਾ ਦੇ ਵਿੱਚ ਆਂਦਾ, ਐਮਸੀ ਕੌਂਸਲਰ ਬਣ ਜਾਂਦਾ, ਤੇ ਕਈ ਕੌਂਸਲਰ ਅਸੀਂ ਇਸ ਪ੍ਰਕਾਰ ਦੇ ਵੇਖਿਆ ਕਿ ਆਮ ਗਰੀਬ ਜਨਤਾ ਦੇ ਰਾਤ ਨੂੰ ਕਿਤੇ ਲੋੜ ਪੈ ਜਾਂਦੀ ਹੈ ਤੇ 12 ਵਜੇ, 11 ਵਜੇ ਕੋਈ ਆ ਜਾਂਦਾ ਤਾਂ ਉਹਨਾਂ ਦੇ ਫੋਨ ਹੀ ਨਹੀਂ ਚੁੱਕਦੇ। ਤੁਸੀਂ ਇਹ ਹਾਲਾਤਾਂ ਨੂੰ ਕਿਵੇਂ ਵੇਖਦੇ ਹੋ ਤੇ ਤੁਸੀਂ ਜਨਤਾ ਦੇ ਵਿੱਚ ਕਿਵੇਂ ਵਿਚਰੋਗੇ?
ਇਹ ਲੋਕਾਂ ਕੋਲ ਸਵਾਲ ਪੁੱਛਿਆ ਜਾਵੇ ਮੇਰੇ ਬਾਰੇ। ਜੀ। ਇਹ ਮੈਂ ਜਵਾਬ ਲੋਕ ਦੇਣਗੇ ਇਹਦਾ, ਮੈਂ ਨਹੀਂ ਦੇ ਸਕਦਾ ਕਿ ਮੈਂ ਕਿਸ ਟਾਈਮ ਵੀ ਫੋਨ ਚੱਕ ਸਕਦਾ, ਇਹ ਲੋਕ ਦੱਸਣਗੇ। ਮੈਂ ਹਸਪਤਾਲ ਨਾਲ ਜੁੜਿਆ ਹੋਇਆ ਵਾਂ। ਜੀ। ਲੋਕੀ ਮੈਨੂੰ ਅੱਧੀ ਰਾਤ ਨੂੰ ਕਹਿਣ, ਮੈਂ ਹਸਪਤਾਲ ਪਹੁੰਚ ਜਾਂਦਾ ਉਸੇ ਟਾਈਮ। ਮੇਰੇ ਸੱਜਣ ਨੂੰ ਦੁੱਖ ਸੁੱਖ ਹੋਵੇ, ਮੈਂ ਪਹੁੰਚ ਜਾਂਦਾ। ਇਹ ਲੋਕ ਦੱਸਣਗੇ ਮੇਰੇ ਬਾਰੇ, ਮੈਂ ਕੀ ਦੱਸਾਂਗਾ ਤੁਹਾਨੂੰ।
ਕਾਂਗਰਸ ਪਾਰਟੀ ਦਾ ਕਹਿਣਾ ਕਿ ਅਸੀਂ ਆਪਣੀ ਜੇਬ ਦੇ ਵਿੱਚੋਂ ਕੁਝ ਟਰਾਲੀਆਂ ਲਈਆਂ, ਅਸੀਂ ਆਪਣੀ ਜੇਬ ਚੋਂ ਪੈਸੇ ਖਰਚ ਕੇ ਪੱਲਿਓਂ, ਸਰਕਾਰ ਕੋਲ ਨਹੀਂ, ਕਿ ਇਸ ਵਾਰਡ ਦਾ ਸੁਧਾਰਨ ਦੇ ਤੌਰ ਤੇ ਵਧੀਆ ਵਧੀਆ ਕੰਮ ਕਰਾ ਰਹੇ ਹਾਂ। ਕਿਆ ਤੁਸੀਂ ਇਦਾਂ ਦਾ ਵੀ ਕੋਈ ਯਤਨ ਕੀਤਾ ਕਿ ਜਾਂ ਕਾਂਗਰਸ ਪਾਰਟੀ ਝੂਠ ਬੋਲ ਰਹੀ ਹੈ?
ਉਹ ਹੈ ਹੀ ਝੂਠ ਦੇ ਪੁਲੰਦੇ, ਸਾਰਾ ਝੂਠ ਹੀ ਉਹਨਾਂ ਕੋਲ। ਇਹ ਸਾਰੀ ਕਰਪਸ਼ਨ ਕਾਰਪੋਰੇਸ਼ਨ। ਤੁਸੀਂ ਦੱਸੋ, ਤੁਸੀਂ ਵੀ ਸ਼ਹਿਰ ਵਿੱਚ ਹੀ ਰਹਿੰਦੇ ਹੋ, ਤੁਸੀਂ ਕਿਹੜਾ ਬਾਹਰ ਰਹਿੰਦੇ ਹੋ? ਜੀ। 17 ਤੋਂ 22 ਵਿੱਚ ਮੈਨੂੰ ਦੱਸ ਦਿਓ ਕੀ ਡਿਵੈਲਪਮੈਂਟ ਹੋਈ ਹੈ, ਕੋਈ ਸੜਕ ਬਣੀ ਹੈ, ਕੋਈ ਕੁਛ ਹੋਇਆ? ਤੁਸੀਂ ਦੱਸੋ, ਕੋਈ ਸਫਾਈ ਦਾ ਹੋਇਆ? ਮੇਅਰ ਨਹੀਂ ਉਹਨਾਂ ਦਾ ਬੈਠਿਆ, ਦਫ਼ਤਰ ਹੀ ਨਹੀਂ ਮੇਅਰ ਬੈਠਿਆ।
ਬਿਲਕੁਲ, ਬਿਲਕੁਲ।
ਤੇ ਉਹਨੇ ਡਿਵੈਲਪਮੈਂਟ ਕੀ ਕਰਾਣੀ ਸੀ? ਉਹਨੂੰ ਮਹੀਨਾ ਮਿਲੀ ਜਾਂਦੇ ਸੀ, ਇਹਨਾਂ ਕੌਂਸਲਰਾਂ ਨੂੰ ਪੈਸੇ ਮਿਲੀ ਜਾਂਦੇ ਸੀ, ਡਿਵੈਲਪਮੈਂਟ ਕਿੱਥੇ ਹੋਈ, ਮੈਨੂੰ ਦੱਸੋ।
ਜਨਤਾ ਦਾ ਕਹਿਣਾ ਕਿ ਜਿਹੜੀ ਹੁਣ ਮੇਅਰ ਦੀ ਗੱਲ, ਜਨਤਾ ਦਾ ਕਹਿਣਾ, ਅਸੀਂ ਨਹੀਂ ਕਹਿ ਰਹੇ, ਜਨਤਾ ਦਾ ਕਹਿਣਾ ਹੈ ਕਿ ਮੇਅਰ ਜਿਹੜਾ ਇਸ ਟਾਈਮ ਜਲੰਧਰ ਵਿੱਚ ਬਣਨ ਜਾ ਰਿਹਾ, ਉਹ ਤੇ ਜਾਂ ਤੇ ਬਣੇਗਾ ਕਾਂਗਰਸ ਦਾ ਤੇ ਜਾਂ ਬਣੇਗਾ ਬੀਜੇਪੀ ਦਾ। ਆਪ ਦਾ ਤਾਂ ਕੋਈ ਨਾਮ ਨਹੀਂ ਲੈ ਰਿਹਾ। ਕਿਉਂ ਨਹੀਂ ਨਾਮ ਲੈ ਰਿਹਾ ਤੇ ਕਿਉਂ ਕਾਂਗਰਸ ਤੇ ਬੀਜੇਪੀ ਦਾ ਬਣ ਸਕਦਾ, ਕੀ ਕਾਰਨ ਹੈ?
ਲੋਕਾਂ ਨੇ ਕਾਂਗਰਸ ਦਾ ਵੀ ਰਾਜ ਦੇਖ ਲਿਆ ਜੀ, 17 ਤੋਂ 22, ਹੁਣ ਆਪ ਨੂੰ ਦੇਖ ਲਿਆ।
2.5-3 ਸਾਲ ਹੋ ਗਏ। ਜੀ, ਜੀ। ਕੀ ਇਹਨਾਂ ਨੇ ਡਿਵੈਲਪਮੈਂਟ ਕੀਤੀ ਹੈ, ਕੀ ਕੀਤਾ ਹੈ, ਸਭ ਤੁਹਾਡੇ ਸਾਹਮਣੇ ਹੀ ਹੈ। ਬਿਲਕੁਲ। ਇਹਦੇ ਸ਼ਹਿਰ ਵਾਸੀਆਂ ਨੂੰ ਜ਼ਿਆਦਾ ਪਤਾ ਕਿ 2-3 ਸਾਲਾਂ 'ਚ ਕੀ ਹੋਇਆ।
ਗੋਲਡੀ ਜੀ, ਕਹਿੰਦੇ ਕਿ ਬੀਜੇਪੀ ਧੱਕਾ ਬੜਾ ਕਰਦੀ ਹੈ।
ਨਹੀਂ, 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 ਇਦਾਂ ਦੀ ਕੋਈ ਗੱਲ ਨਹੀਂ।
ਮੇਅਰ ਬਣਾਉਣ 'ਚ ਵੀ ਕੋਸ਼ਿਸ਼ ਕਰੇਗਾ।
ਉਹ ਨਹੀਂ, ਨਹੀਂ, ਕੋਈ ਧੱਕਾ ਨਹੀਂ। ਲੋਕਾਂ ਨੇ ਸਾਨੂੰ ਸਮਰਥਨ ਦੇਣਾ ਹੈ। ਜੀ। ਲੋਕ ਸਾਡੇ ਨਾਲ ਹੈ।
ਜੀ, ਜੀ।
ਲੋਕਾਂ ਨੇ ਕਾਂਗਰਸ ਦਾ ਵੀ ਰਾਜ ਦੇਖ ਲਿਆ, ਆਪ ਦਾ ਵੀ ਦੇਖ ਲਿਆ। ਬਿਲਕੁਲ। ਆਪ ਤੇ ਲੱਭਣੀ ਨਹੀਂ ਕਿਤੇ। ਜੀ। ਤੁਸੀਂ ਦੇਖ ਲੈਣਾ, ਆਪ ਨਹੀਂ ਲੱਭਣੀ ਕਿਤੇ।
ਬਿਲਕੁਲ ਦੋਸਤੋ, ਵਿਪਨ ਸ਼ਰਮਾ, ਵਿਪਨ ਸ਼ਰਮਾ ਗੋਲਡੀ, ਕਮਲ ਦਾ ਫੂਲ, ਉਹਨਾਂ ਦੇ ਕਹਿੰਦੇ ਕਿ ਕੋਈ ਨਹੀਂ ਭੂਲ। ਵਿਪਨ ਜੀ, ਤੁਸੀਂ ਇਹ ਦੱਸੋ ਕਿ ਹੁਣ ਜਨਤਾ ਨੂੰ ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਜਨਤਾ ਕੋਲ ਤੁਸੀਂ?
ਮੈਨੂੰ ਆਪਣੀਆਂ ਕੀਮਤੀ ਵੋਟਾਂ ਦੇ ਕੇ ਸਫਲ ਬਣਾਓ। ਮੈਂ ਤੁਹਾਡਾ ਸੇਵਾਦਾਰ ਹਰ ਟਾਈਮ ਹਾਜ਼ਰ ਹਾਂ, 24 ਘੰਟੇ।
ਵਿਪਨ ਜੀ, ਜਿਵੇਂ ਹੁਣ ਵੋਟਾਂ ਮੰਗਣ ਲਈ ਤੁਸੀਂ ਘਰ ਘਰ ਜਾ ਰਹੇ ਹੋ।
ਹਾਂਜੀ, ਹਾਂਜੀ।
ਹਰ ਪ੍ਰਕਾਰ ਦਾ, ਹਰ ਦਾ ਕਿਸੇ ਨਾ ਕਿਸੇ ਤਰ੍ਹਾਂ ਕੋਈ ਨਾ ਕੋਈ ਦਰਵਾਜ਼ਾ ਖਟਖਟਾਉਂਦੇ ਹੋ। ਹਾਂਜੀ। ਛੋਟਾ ਹੋਏ, ਵੱਡਾ ਹੋਏ, ਤੁਹਾਡੀ ਜ਼ੁਬਾਨ ਤੇ ਮਿਸ਼ਰੀ ਤੋਂ ਵੀ ਮਿੱਠਾ ਸ਼ਹਿਦ ਭਰਿਆ ਹੋਇਆ।
ਹਾਂਜੀ, ਹਾਂਜੀ।
ਇਲੈਕਸ਼ਨ ਪਰਮਾਤਮਾ ਕਰੇ ਕਿ ਤੁਸੀਂ ਕਾਮਯਾਬ ਹੋ ਜਾਂਦੇ ਹੋ। ਜਿਸ ਤਰੀਕੇ ਨਾਲ ਹੁਣ ਤੁਸੀਂ ਰਾਉਂਡ ਲਗਾ ਰਹੇ ਹੋ, ਘਰ ਘਰ ਜਾ ਕੇ ਹਰ ਇੱਕ ਦਾ ਯੋਗਦਾਨ ਲੈ ਰਹੇ ਹੋ, ਉਸੇ ਤਰੀਕੇ ਨਾਲ ਉਸ ਤੋਂ ਬਾਅਦ ਵੀ ਤੁਸੀਂ ਇਸ ਤਰੀਕੇ ਨਾਲ ਕੋਈ ਏਦਾਂ ਦੀ ਰਣਨੀਤੀ ਬਣਾਓਗੇ ਤੁਸੀਂ?
ਭਾਜੀ, ਤੁਸੀਂ ਮੇਰੀ ਬੈਕਗ੍ਰਾਉਂਡ ਦੇਖੋ, ਲੋਕਾਂ ਨੂੰ ਪੁੱਛੋ ਮੇਰੇ ਬਾਰੇ। ਮੈਂ ਆਪਣੇ ਮੂੰਹੋਂ ਕੁਝ ਨਹੀਂ ਕਹਿਣਾ ਇਸ ਬਾਰੇ ਕਿ ਸਾਡਾ ਵਿਹਾਰ ਕਿੱਦਾਂ ਦਾ ਲੋਕਾਂ ਬਾਰੇ। ਜੀ। ਲੋਕ ਦੱਸਣਗੇ।
ਜੀ ਦੋਸਤੋ, ਲੋਕ ਦੱਸਣਗੇ, ਮੇਰੀ ਵਾਰਡ ਮੇਰਾ ਪਹਿਚਾਨ। ਹੁਣ ਲੋਕ ਦੱਸਣਗੇ ਕਿ 80 ਨੰਬਰ ਦੇ ਵਾਰਡ ਦੇ ਵਿੱਚੋਂ ਕਿਹੜਾ ਹੀਰਾ ਚੁਣ ਕੇ ਲੈ ਕੇ ਆਣਾ, ਕਿਹੜੇ ਹੀਰੇ ਦੀ ਖੋਜ ਹੈ, ਕਿਹੜਾ ਹੀਰਾ ਜੋ ਜਨਤਾ ਦੀ ਸਮੱਸਿਆ ਦਾ ਹੱਲ ਕਰੇਗਾ, ਕਿਹੜਾ ਹੀਰਾ ਜੋ ਕ੍ਰਾਈਮ ਖਤਮ ਕਰੇਗਾ, ਕਿਹੜਾ ਹੀਰਾ ਜੋ ਗਲੀਆਂ, ਸੀਵਰੇਜ, ਨਾਲੀਆਂ ਨੂੰ ਲੈ ਕੇ ਸਾਰੀਆਂ ਸਮੱਸਿਆ ਜਨਤਾ ਦੀ ਹੱਲ ਕਰੇਗਾ। ਦੋਸਤੋ, ਇਹ ਤਾਂ 21 ਤਰੀਕ ਤੋਂ ਬਾਅਦ ਹੀ ਪਤਾ ਚੱਲੇਗਾ ਕਿ 80 ਨੰਬਰ ਵਾਰਡ ਦੇ ਵਿੱਚ ਕਿਹੜਾ ਰਾਜਾ ਰਾਜ ਕਰੇਗਾ। ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ, Aaj Tak Aamne Saamne, ਜਲੰਧਰ।